ਪਾਰਟੀ ਜਿੰਦਾਬਾਦ ਜਿੰਦਾਬਾਦ ਸਾਰੇ ਸਾਥ ਜਿੰਦਾਬਾਦ ਵੀਰੋ ਜਿੰਦਾਬਾਦ ਆਵਾਜ਼ ਜਿੰਦਾਬਾਦ ਜੇ ਕੋਈ ਬਖਾਵਾ ਜੇ ਘੜੀਨਾ ਮੋੜ ਕੀਤਾ ਆ ਕੀ ਕਰਨਾ ਚਾਹੀਦਾ ਦੇਖੋ ਜੀ ਇਹ ਪਿਛਲੀ ਵਾਰੀ ਦੀ ਇਹ ਗਲੀ ਨਹੀਂ ਬਣੀ ਪਿਛਲੀ ਵਾਰੀ ਸਰਕਾਰਾਂ ਨੇ ਸਾਰ ਇਹ ਗਲੀਆਂ ਰਹਿ ਗਈਆਂ ਕਾਫੀ ਵਿੱਚੋਂ ਤੇ ਇਸ ਕਰਕੇ ਇਹ ਜਿਹੜੀ ਗਲੀ ਦੀ ਕਾਫੀ ਹਾਲਤ ਖਰਾਬ ਸੀ ਤੇ ਇਹ ਗਲੀ ਆਪਾਂ ਅੱਜ ਇਹ ਰਿਕਰਡਨ ਕੀਤਾ ਤੇ ਜਲਦੀ ਤੋਂ ਜਲਦੀ ਇਹ ਪਿਆਰ ਹੋ ਜਾਏਗੀ ਗਲੀ ਬਬਰ ਸਾਹਿਬ ਆਵਾਜ਼ੀ ਪਾਰਟੀ ਦੀ ਅਗਵਾਈ ਦੇ ਵਿੱਚ ਤੁਸੀਂ ਆਸਰ ਉਹ ਇਲਾਕੇ ਬਾਟਵਾ 72 ਦੇ ਤੇ ਵੱਧ ਚੜ ਕੇ ਇਲਾਕੇ ਦਾ ਵਿਕਾਸ ਹੋ ਰਿਹਾ ਕੀ ਕਹਿਣਾ ਚਾਹੋਗੇ ਇਹ ਦੇਖੋ ਜੀ ਸਾਡੇ ਐਮਐਲਏ ਸਾਹਿਬ ਡਾਕਟਰ ਐਮਐਲਏ ਨਿੱਧਰ ਸਾਹਿਬ ਦੇ ਪ੍ਰੇਮ ਰਾਜਨਾਨ ਜੋ ਵੀ ਕੰਮ ਹੋ ਰਿਹਾ ਉਹਨਾਂ ਦੇ ਕਹਿਣ ਦੇ ਨਾਲ ਸਾਰੇ ਕੰਮ ਹੋ ਰਿਹਾ ਤੇ ਆਪਾਂ ਕੋਟਨਾਮ ਦਾਸ ਗਲੀ ਨੰਬਰ 4 ਚ ਵੀ ਆਪਾਂ ਗਲੀ 4 ਦਿਨ ਪਹਿਲੇ ਬਣਵਾਈ ਫਿਰ 8 ਨੰਬਰ ਗਲੀ ਕੋਟਨਾਮ ਦਾਸ ਉਹ ਬਣਾਈ ਤੇ ਇਦਾਂ ਹੀ ਜਿਹੜੀਆਂ ਨਾਲਾਂ ਕਰੀਆਂ ਹੋਣਗੀਆਂ ਆਪਾਂ ਵੱਟ-ਵੱਟ ਬਣਾਈ ਜਾਵਾਂਗੇ ਜਿੱਥੇ-ਜਿੱਥੇ ਕੋਈ ਕੇ ਨੂੰ ਮੁਸ਼ਕਲ ਨਾ ਆਵੇ ਤੇ ਕਹੜੀ ਰਾਜਨੀ ਵਿਧਿ ਗਲੀ ਰਾਜਨੀ ਵਿਧਿ ਵਾਲੀ ਗਲੀ ਜਿਹੜੀ ਆਪਾਂ ਪੈਪ ਲਾਈਨ ਪੈ ਗਈ ਆ ਤੇ ਕੱਲ ਜਾਂ ਪਸੋ ਜਿਹੜੀ ਗਲੀ ਵੀ ਚੱਲੂ ਹੋ ਜਾਣੀ ਆ ਲੋਕ ਵਾਲੀ ਗਲੀ ਤੇ ਚੈਂਬਰ ਪੈਣ ਦੇ ਉਥੇ ਚੈਂਬਰ ਵਾਲੇ ਬੰਦੇ ਲਾਏ ਆ ਤੇ ਚੈਂਬਰ ਪੈਣ ਦੇ ਆ ਤੇ ਉਹ ਵੀ ਆਪਾਂ ਲੋਕਾਂ ਦੀ ਗਲੀ ਆਹ ਗਲੀ ਤੇ ਉਹ ਗਲੀ ਗਲੀ ਸਾਹਮਣੇ ਮੇਨ ਬਾਜ਼ਾਰ ਕਾਫੀ ਜਿਹੜੇ ਨਾਲ ਨਾਲ ਆਪਾਂ ਗਲੀਆਂ ਬਣਾਈ ਜਾਣੀਆਂ ਤੇ ਨਾਲਾ ਸੀਵਰ ਦਾ ਕੰਮ ਹੀ ਹੋ ਰਿਹਾ ਬਿਲਕੁਲ ਸੀਵਰ ਹੈਗੇ ਨੇ ਗਲੀ ਪਟਾਂਗੇ ਜਿੱਥੇ ਸੀਵਰ ਦਾ ਕੰਮ ਹੋਣਾ ਵਾਲਾ ਸੀਵਰ ਦਾ ਕੰਮ ਹੋਏਗਾ ਜਿੱਥੇ ਚੈਂਬਰ ਦਾ ਕੰਮ ਹੋਣਾ ਚੈਂਬਰ ਦਾ ਕੰਮ ਹੋਏਗਾ ਇਥੇ ਤਰ੍ਹਾਂ ਵੀ ਕਾਸਟਾਰ ਜਾਂਦੀ ਰਹੇਗੀ ਬਿਲਕੁਲ ਬਡਾਰ ਸਾਹਿਬ ਦੀ ਮਿਹਰਮਾਨੀ ਨਾਲ ਸਾਰੇ ਕੰਮ ਹੋ ਰਿਹਾ ਤੇ ਇਦਾਂ ਹੀ ਚੱਲਦੇ ਜਾਣਗੇ ਪਹਿਲੀਆਂ ਸਰਕਾਰਾਂ ਨੇ ਤੁਹਾਨੂੰ ਪਤਾ ਕੀ ਕੀਤਾ ਤੇ ਉਹ ਦੇਖ ਲਓ ਕੀ ਕੀਤਾ ਕਹਿਆ ਤੇ ਪਿਛੇ ਉਹ ਕਾਲੀ ਦਾਾਸ ਤੇ ਉਹ ਮੂਤ ਡਰ ਗਿਆ ਸੀ ਪਰ ਗਲੀ ਬੜੀ ਨਹੀਂ ਗਈ ਉਹ ਥੋੜਾ ਜਿਆ ਇਨਾਂ ਦਾ ਕੋਈ ਰਹਿ ਗਿਆ ਸੀ ਕਾਫੀ ਗਲੀਆਂ ਨਾਲ ਤੋੜ ਕੇ ਛਰਤੀਆਂ ਉਸ ਟਾਈਮ ਤੇ ਕਾਫੀ ਗਲੀਆਂ ਖਰਾਬ ਹੁੰਦੀ ਰਹੀ ਇਸ ਕਰਕੇ ਇਨਾਂ ਨੇ ਫਿਰ ਗਲੀ ਕਹਿ ਗਈ ਜਿਹੜੀਆਂ ਕੋਈ ਟੁੱਟਣ ਨਹੀਂ ਦੇਣੀ ਕਿ ਜੇ ਟੁੱਟ ਗਈ ਤੇ ਇਤੋਂ ਵੀ ਜਾਵਾਂਗੇ ਤਾਂ ਗਿਰਦਲੀਆਂ ਰੋਗੀਆਂ ਇਸ ਕਰਕੇ ਉਹ ਗਲੀਆਂ ਤੋਂ ਬਣੀ ਨਹੀਂ ਇਹ ਜੀ ਰਾਜੇ ਤੁਹਾਡੇ ਏਰੀਆ ਦੇ ਵਿੱਚ ਇੱਕ ਗਲੀ ਦਾ ਜਿਹੜਾ ਉਹ ਘਾਟਨ ਕਾਉਂਸਲਰ ਸਾਹਿਬ ਦੁਆਰਾ ਕੀਤਾ ਗਿਆ ਹੈ ਅੱਜ ਜਿਹੜਾ ਤੋਂ ਸਭ ਤੋਂ ਪਹਿਲਾਂ ਬਹੁਤ ਧੰਨਵਾਦੀਆਂ ਐਮਐਲਏ ਸਾਹਿਬ ਦਾ ਔਰ ਫਿਰ ਕਾਉਂਸਲਰ ਸਾਹਿਬ ਦਾ ਕਿਉਂਕਿ ਇਹਨਾਂ ਨੇ ਚੋਣ ਲੜਨ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦੇ ਇਹਨਾਂ ਨੇ ਪੂਰੇ ਕਰਨੇ ਸ਼ੁਰੂ ਕਰ ਦਿੱਤੇ ਆ ਜਿੱਥੇ ਜਿੱਥੇ ਵੀ ਗਲੀਆਂ ਨਹੀਂ ਬਣੀਆਂ ਪਿਛਲੇ 15 ਸਾਲਾਂ ਦੇ ਵਿੱਚ ਸਰਕਾਰਾਂ ਆਈਆਂ ਉਹਨਾਂ ਨੇ ਕੱਖ ਨਹੀਂ ਕੀਤਾ ਉਤੋਂ ਤੋਂ ਹੀ ਆਪਣੀਆਂ ਝਾੜ ਕੇ ਤੇ ਚਲੇ ਗਏ ਹੁਣ ਇਹਨਾਂ ਨੇ ਜਿਹੜਾ ਵਾਅਦਾ ਕੀਤਾ ਸੀ ਇਹਨਾਂ ਨੇ ਆਪਣਾ ਵਾਅਦਾ ਵਾਰਡ ਦੀ ਸੰਗਤ ਦੇ ਨਾਲ ਲਾਪੋਣਾ ਸ਼ੁਰੂ ਕਰ ਦਿੱਤਾ ਔਰ ਵਕ ਵਕ ਵਾਰਡ ਦੇ ਵਿੱਚ ਇਲਾਕਿਆਂ ਦੇ ਵਿੱਚ ਮਹੱਲਿਆਂ ਦੇ ਵਿੱਚ ਜਿਹੜੀਆਂ ਗਲੀਆਂ ਜ਼ਿਆਦਾ ਖਰਾਬ ਸੀ ਉਹ ਚ ਸਟਾਰਟ ਕਰ ਦਿੱਤੀਆਂ ਗਈਆਂ ਜਿੱਥੇ ਅੱਜ ਗੁਰੂ ਰਾਮਦਾਸ ਨਗਰ ਗਲੀ ਨੰਬਰ 3 ਦੇ ਵਿੱਚ ਇਹਤੂ ਘਾਟਨ ਕੀਤਾ ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਆ ਔਰ ਜਿਹੜੇ ਲੋਕ ਜਿਹੜੇ ਡਰੇ ਸੀ ਕਿ ਗਲੀਆਂ ਪੁੱਟ ਕੇ ਜਿਹੜੇ ਪੁਰਾਣੇ ਕਾਉਂਸਲਰ ਸੀ ਉਹਨਾਂ ਨੇ 14-14 ਮਹੀਨੇ 15-15 ਮਹੀਨੇ ਮੂੰਹ ਨਹੀਂ ਵਿਖਾਇਆ ਲੇਕਿਨ ਉਹ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਹਨਾਂ ਨੇ ਬਣਾਈ ਗਲੀਆਂ ਜੜੀਆਂ ਤੇ ਹੁਣ ਵੀ ਅਸੀਂ ਕਾਉਂਸਲਰ ਸਾਹਿਬ ਦੇ ਬੱਬਰ ਸਾਹਿਬ ਦੇ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਆ ਕੇ ਇਹ ਕੰਮ ਚਾਲੂ ਕਰਾਤਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ